ਲੁਧਿਆਣਾ ਤੋਂ ਐਮਪੀ ਰਾਜਾ ਵੜਿੰਗ ਨੇ ਆਖਿਰਕਾਰ ਬੜੀਆਂ ਗੱਲਾਂ ਮੀਡੀਆ ਸਾਹਮਣੇ ਕੀਤੀਆਂ ਨੇ। ਜਲੰਧਰ ਦੀ ਹਾਰ ਤੋਂ ਬਾਅਦ ਹੁਣ ਜਾ ਕੇ ਰਾਜਾ ਵੜਿੰਗ ਨੇ ਜ਼ਿੰਮੇਵਾਰੀ ਜਿਹੜੀ ਆ ਉਹ ਚੱਕੀ ਹੈ। ਉਹ ਕਹਿੰਦੇ ਕਿ ਪਹਿਲਾਂ ਵੀ ਹਾਰਾਂ ਜਿੰਨੀਆਂ ਹੋਈਆਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਮੈਂ ਚੱਕਦਾ ਆਇਆ, ਇਹ ਵੀ ਮੈਂ ਚੱਕ ਲੈਣਾ, ਕੋਈ ਐਸੀ ਗੱਲ ਨਹੀਂ ਹੈ। ਪਰ ਕਹਿੰਦੇ ਕਿ ਜਦੀ ਜਿੱਤ ਹੁੰਦੀ ਹੈ ਉਦੋਂ ਪਿੱਠ ਥਪਥਪਾਉਣ ਵਾਲਾ ਕੋਈ ਨਹੀਂ ਹੁੰਦਾ। ਜ਼ਰੂਰ ਰਾਜਾ ਵੜਿੰਗ ਜਿਹੜੇ ਨੇ ਉਹ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ। ਅੱਜ ਕੱਲ੍ਹ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਦਾ ਵਿਵਾਦ ਚੱਲਦਾ ਪਿਆ ਭਾਰਤ ਭੂਸ਼ਣ ਆਸ਼ੂ ਦੇ ਨਾਲ, ਔਰ ਉਸੇ ਦੇ ਉੱਤੇ ਵੱਖ-ਵੱਖ ਕਿਸਮ ਦੇ ਬਿਆਨ ਵੀ ਸਾਹਮਣੇ ਆ ਚੁੱਕੇ ਨੇ। ਪਰ ਰਾਜਾ ਵੜਿੰਗ ਹੁਣ ਦੁਬਾਰਾ ਇਸ ਮਾਮਲੇ ਦੇ ਉੱਤੇ ਬੋਲੇ ਨੇ, ਖਾਸ ਕਰਕੇ ਜਲੰਧਰ ਦੀ ਹਾਰ ਤੋਂ ਬਾਅਦ, ਕਿਉਂਕਿ ਜਲੰਧਰ ਜ਼ਿਮਨੀ ਚੋਣ ਜਿਹੜੀ ਹੋਈ ਹੈ ਜਲੰਧਰ ਵੈਸਟ ਦੀ, ਉਸ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਤੀਸਰੇ ਨੰਬਰ ਤੇ ਰਹੀ ਹੈ। ਬਾਰਾਂ ਤੋਂ ਤੇਰਾਂ ਹਜ਼ਾਰ ਦੇ ਕਰੀਬ ਜਿਹੜੀਆਂ ਵੋਟਾਂ ਨੇ ਉਹ ਕਾਂਗਰਸ ਨੂੰ ਪਈਆਂ, ਮਹਿਜ਼ ਤੇਰਾਂ ਹਜ਼ਾਰ ਤੱਕ ਆ ਕੇ ਤੇ ਕਾਂਗਰਸ ਟਿਕ ਗਈ ਸੀ। ਉਸ ਤੋਂ ਬਾਅਦ ਉਹ ਵੋਟਾਂ ਜਿਹੜੀਆਂ ਨੇ ਤੇਰਾਂ ਤੇਰਾਂ ਤੋਂ ਚੌਦਾਂ ਤੱਕ ਇਹ ਵੋਟਾਂ ਜਿਹੜੀਆਂ ਨੇ ਉਹ ਫਲਕਚੁਏਟ ਕਰਦੀਆਂ ਰਹੀਆਂ, ਜਿਸ ਤੋਂ ਬਾਅਦ ਕਾਂਗਰਸ ਦੀ ਜਿਹੜੀ ਆ ਉਹ ਕਰਾਰੀ ਹਾਰ ਹੁੰਦੀ ਹੈ, ਤੀਜੇ ਸਥਾਨ ਦੇ ਉੱਤੇ ਕਾਂਗਰਸ ਰਹਿ ਜਾਂਦੀ ਹੈ। ਔਰ ਐਡੀ ਮਾੜੀ ਹਾਰ ਹੁੰਦੀ ਹੈ ਜਿਸ ਤੋਂ ਪਤਾ ਲੱਗ ਜਾਂਦਾ ਕਿ ਜਲੰਧਰ ਵੈਸਟ ਦੇ ਲੋਕ ਕੀ ਅਸਲ ਦੇ ਵਿੱਚ ਚਾਹੁੰਦੇ ਨੇ ਔਰ ਕਾਂਗਰਸ ਦੇ ਨਾਲ ਕਿੰਨੇ ਕੁ ਹੈਗੇ ਨੇ। ਖੈਰ, ਇਹ ਸਾਰਾ ਕੁਝ ਵਾਪਰਦਾ ਹੈ, ਪਰ ਇਸ ਦੇ ਬਾਵਜੂਦ ਜਿਹੜੀ ਕਾਂਗਰਸ ਪਾਰਟੀ ਹੈ ਉਸ ਨੂੰ ਲੈ ਕੇ ਰਾਜਾ ਵੜਿੰਗ ਟਿੱਪਣੀ ਕਰਦੇ ਨੇ। ਉਹ ਕਹਿੰਦੇ ਨੇ ਕਿ ਉਹ ਜ਼ਿੰਮੇਵਾਰੀ ਚੱਕਦੇ ਨੇ ਔਰ ਆਉਂਦੇ ਸਮੇਂ ਦੇ ਵਿੱਚ ਉਹ ਆਪਣਾ ਕੰਮ ਕਰਨਗੇ ਵੀ, ਪਰ ਉਹ ਕਹਿੰਦੇ ਕਿ ਜ਼ਿੰਮੇਵਾਰੀਆਂ ਸਿਰਫ ਮੈਂ ਹੀ ਚੱਕ ਰਿਹਾ ਹਾਂ, ਹੋਰ ਕੋਈ ਹਾਰਨ ਦੀ ਜ਼ਿੰਮੇਵਾਰੀ ਨਹੀਂ ਚੱਕਦਾ, ਸਗੋਂ ਜਿੱਤਣ ਤੇ ਪਿੱਠ ਥਪਥਪਾਉਣ ਵਾਲਾ ਵੀ ਕੋਈ ਨਹੀਂ ਹੈ। ਭਾਰਤ ਭੂਸ਼ਣ ਆਸ਼ੂ ਦਾ ਵੀ ਵਿੱਚ ਜ਼ਿਕਰ ਹੁੰਦਾ। ਕੀ ਕੁਝ ਬੋਲੇ ਨੇ ਰਾਜਾ ਵੜਿੰਗ, ਆਓ ਸੁਣਦੇ ਹਾਂ।
ਮੈਨੂੰ ਨਹੀਂ ਪਤਾ ਆਸ਼ੂ ਜੀ ਕੀ ਕਹਿੰਦੇ ਨੇ, ਮੈਂ ਲੇਕਿਨ ਹਰ ਚੀਜ਼ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਹੀ ਲੈਂਦਾ ਹੈ। ਪਰਸੈਂਟੇਜ ਲੁਧਿਆਣਾ ਦੀ ਵੀ ਜ਼ਿੰਮੇਵਾਰੀ ਲੁਧਿਆਣਾ ਲੈਂਦਾ, ਜਲੰਧਰ ਲੁਧਿਆਣਾ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ, ਔਰ ਦੂਜੀਆਂ ਜਿਹੜੀ ਜਲੰਧਰ ਦੇ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ। ਸਵਾਲ ਚੁੱਕਣੇ ਹਰ ਵਿਅਕਤੀ ਨੂੰ, ਮੈਨੂੰ ਨਹੀਂ ਪਤਾ ਉਹਨਾਂ ਨੇ ਕੋਈ ਚੁੱਕਿਆ ਕਿ ਨਹੀਂ ਚੁੱਕਿਆ, ਮੈਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ, ਲੇਕਿਨ ਉਂਗਲੀ ਕਿਸੇ ਵੱਲ ਜਾਂ ਉਹ ਕਰਨ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਆਪਣੇ ਬਾਰੇ ਆਪਣੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ। ਦੂਜੀ ਗੱਲ, ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਹਾਲਾਂਕਿ ਪਹਿਲਾਂ ਕੋਈ ਮਾਲਵੇ ਦੀ ਗੱਲ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦੇ ਸੀ, ਮੈਂ ਪ੍ਰਧਾਨ ਹੋਣ ਦੇ ਨਾਤੇ ਜਲੰਧਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੈਂ ਲੈਣਾ, ਕਿਉਂਕਿ ਹਰ ਜਿਹੜਾ ਇਲੈਕਸ਼ਨ ਆ ਉਹ ਵੱਖੋ ਵੱਖਰਾ ਹੁੰਦਾ ਹੈ, ਉਹਦਾ ਸਿਸਟਮ ਵੱਖਰੋ ਵੱਖਰਾ ਹੁੰਦਾ ਹੈ, ਉੱਥੇ ਵੋਟ ਪਾਉਣ ਦਾ ਪੈਟਰਨ ਵੱਖਰਾ ਵੱਖਰਾ। ਕੋਈ ਐਸਾ ਸੈੱਟ ਫਿਨੋਮੀਨਾ ਨਹੀਂ ਹੈ ਕਿਸੇ ਵਿਅਕਤੀ ਕੋਲੇ, ਨਾ ਮੇਰੇ ਕੋਲੇ, ਨਾ ਆਸ਼ੂ ਜੀ ਕੋਲੇ, ਨਾ ਕਿਸੇ ਹੋਰ ਵਿਅਕਤੀ ਕੋਲੇ, ਕਿ ਜਿਹਦੇ ਨਾਲ ਕੋਈ ਕੋਈ ਚੀਜ਼ ਘੋਲ ਕੇ ਕਿਸੇ ਦੇ ਅੰਦਰ ਪਾ ਦਿਆਂਗੇ ਜਾਂ ਕੋਈ ਸੈੱਟ ਪੈਟਰਨ ਅਸੀਂ ਫਾਰਮੂਲਾ ਅਪਣਾ ਲਾਂਗੇ। ਤੁਹਾਡੇ ਸਾਹਮਣੇ ਸਾਢੇ ਚੁਤਾਲੀ ਹਜ਼ਾਰ ਵੋਟ ਪਈ ਸੀ ਸਾਨੂੰ ਉੱਥੇ, ਔਰ ਸਾਨੂੰ ਪੰਦਰਾਂ ਹਜ਼ਾਰ ਵੋਟ ਪਈ।
ਸੇਮ ਬੀਜੇਪੀ ਨੂੰ ਹੋਇਆ। ਹੁਣ ਜੇ ਸਾਡੇ 'ਚ ਨਹੀਂ ਸੀ ਤਾਂ ਬੀਜੇਪੀ 'ਚ ਤਾਂ ਫਿਰ ਇਹਦਾ ਮਤਲਬ ਬੀਜੇਪੀ 'ਚ ਵੀ ਕੁਝ ਠੀਕ ਨਹੀਂ ਸੀ, ਉਹਨਾਂ ਨੂੰ ਵੀ ਇੰਨੀ ਵੋਟ ਹੀ ਪਈ, ਅਸੀਂ ਬਰਾਬਰ ਤੇ ਰਹਿ ਗਏ। ਲੇਕਿਨ ਜਿਹਨੂੰ ਪੰਦਰਾਂ ਹਜ਼ਾਰ ਪਈ ਸੀ ਉਹ ਤਰਵੰਜਾ ਹਜ਼ਾਰ ਤੇ ਪਹੁੰਚ ਗਏ। ਸੋ ਇਹ ਇਹ ਐਵੇਂ ਪ੍ਰੈਡਿਕਸ਼ਨ ਕਰਨੀਆਂ, ਆਪਣੇ ਵਿਚਾਰ ਲੋਕਾਂ ਦੇ ਅੱਗੇ ਪੇਸ਼ ਕਰਨੇ, ਇਸ ਗੱਲ ਨਾਲ ਉਲਟਾ ਪਾਰਟੀ ਨੂੰ ਢਾਹ ਲੱਗਦੀ ਹੈ। ਸੋ ਆਪਣੇ ਆਪ ਹੀ ਕੁਝ ਲੋਕ ਕਹਿਣਗੇ ਹੁਣ ਅਗਲਾ ਸਾਡਾ ਕੰਪੀਟੀਸ਼ਨ ਉਹਦੇ ਨਾਲ ਹੋਏਗਾ। ਇਹ ਇਦਾਂ ਕਰਦੇ ਕੁਝ ਲੋਕ, ਹਰ ਵਿਅਕਤੀ ਕਿ ਮੇਰੇ ਤੋਂ ਬਿਨਾਂ ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਹ ਜਲੰਧਰ ਦੀ ਸਾਰੀ ਜ਼ਿੰਮੇਵਾਰੀ ਹੈ। ਮੈਂ ਮੈਂ ਬਤੌਰ ਪ੍ਰਧਾਨ ਹੁੰਦਿਆਂ, ਜੇ ਹਾਲਾਂਕਿ ਹਾਰਨ ਵਾਲੀਆਂ ਸਾਰੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਦਿੱਤੀਆਂ ਜਾਂਦੀਆਂ, ਪਰ ਮੈਂ ਲੈਣ ਲਈ ਤਿਆਰ ਹਾਂ। ਜਿੱਤਣ ਵਾਲੀਆਂ ਜ਼ਿੰਮੇਵਾਰੀਆਂ ਵੀ ਕਦੇ ਕੋਈ ਥੋੜੀ ਮੋਟੀ ਬੰਦਾ ਪਿੱਠ ਥਪਥਪਾ ਦੇ ਤਾਂ ਚੰਗਾ ਰਹਿੰਦਾ।
Subscribe to One India channel and never miss an update.